ਜੰਡਿਆਲਾ ਗੁਰੂ ਵਿਖੇ ਦਰਦਨਾਕ ਹਾਦਸਾ, ਹਾਈਵੇ ’ਤੇ ਭੀਖ ਮੰਗ ਰਹੀ 4 ਸਾਲਾ ਬੱਚੀ ਨੂੰ ਕਾਰ ਨੇ ਕੁਚਲਿਆ, ਕਾਰ ਸਵਾਰ ਮੌਕੇ ’ਤੇ ਫਰਾਰ, ਪੁਲਿਸ ਵੱਲੋਂ ਸੀਸੀਟੀਵੀ ਚੈੱਕ। ਗਰੀਬ ਪਰਿਵਾਰ ’ਤੇ ਦੁੱਖਾਂ ਦਾ ਪਹਾੜ, ਪੋਸਟਮਾਰਟਮ ਲਈ ਲਾਸ਼ ਭੇਜੀ। ਜੀਟੀ ਰੋਡ ’ਤੇ ਇੱਕ ਦਰਦਨਾਕ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਗਰੀਬ ਪਰਿਵਾਰ ਦੀ 4 ਸਾਲਾ ਬੱਚੀ ਨੂੰ ਅਣਪਛਾਤੀ ਕਾਰ ਨੇ ਟੱਕਰ ਮਾਰ ਕੇ ਕੁਚਲ ਦਿੱਤਾ। ਹਾਦਸਾ ਤਰਨਤਾਰਨ ਬਾਈਪਾਸ ਦੇ ਨੇੜੇ ਸ਼ਾਮ ਕਰੀਬ 5:30 ਵਜੇ ਵਾਪਰਿਆ। ਬੱਚੇ ਦੀ ਮਾਂ ਪ੍ਰਿਆ ਨੇ ਦੱਸਿਆ ਕਿ ਉਹ ਆਪਣੀ ਧੀ ਸਿਮਰ ਨਾਲ ਹਾਈਵੇ ’ਤੇ ਭੀਖ ਮੰਗ ਰਹੀ ਸੀ ਕਿ ਅਚਾਨਕ ਅੰਮ੍ਰਿਤਸਰ ਵੱਲੋਂ ਆ ਰਹੀ ਕਾਰ ਨੇ ਬੱਚੀ ਨੂੰ ਟੱਕਰ ਮਾਰੀ ਤੇ ਕਰੀਬ 10-20 ਫੁੱਟ ਤੱਕ ਘਸੀਟ ਕੇ ਸਵਾਰ ਮੌਕੇ ’ਤੇ ਫਰਾਰ ਹੋ ਗਏ।
ਆਈ ਸਰ।
ਕੀ ਗੱਲ ਕੀ ਹੋਈ ਹੈ?
ਇਹ ਜੀ ਹਵੇਲੀ ਤੋਂ ਆ ਰਹੇ ਸੀ ਆਪਣਾ ਤੇ ਉਧਰਲੀ ਸਾਈਡ ਤੋਂ ਮੰਗ ਤੰਗ ਕੇ ਆਪਣਾ ਗੁਜ਼ਾਰਾ ਕਰਦੇ ਸੀ। ਘਰ ਦੇ ਜੀ ਮਾੜੇ ਹੈਗੇ ਆ ਤੇ ਉਸ ਕਰਕੇ ਇਹਨਾਂ ਦੀ ਗੁੜੀਆਂ ਨੂੰ ਪਿੱਛੋਂ ਬੈਕ ਜਾਂ ਕਿੱਦਾਂ ਸਿੱਧੀ ਗੱਡੀ ਵੱਜੀ ਆ ਕਿ ਬੈਕ ਵੱਜੀ ਆ, ਮਾਰ ਕੇ ਸੁੱਟ ਕੇ ਚਲੇ ਗਏ ਆ। ਤੇ ਅਸੀਂ ਮੰਗ ਇਹੋ ਇਹੋ ਕਰਦੇ ਪਏ ਆ ਕਿ ਵੀ ਸਾਡਾ ਇਨਸਾਫ ਜਿਹੜਾ ਵਾ ਉਹ ਕੀਤਾ ਜਾਵੇ ਉਹਨਾਂ ਤੇ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਵਾ, ਬੇਨਤੀ ਕੀਤੀ ਉਹਨਾਂ ਗਾੜੀ ਵੀ, ਉਹਨਾਂ ਨੇ ਵੀ ਕਿਹਾ ਕਿ ਵੀ ਤੁਸੀਂ ਕਾਰਵਾਈ ਕਰੋ ਜੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਪਏ ਸਰ ਕਿ ਵੀ ਤੁਸੀਂ ਆਪ ਸਿਆਣੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਨੀਤੂ ਜੀ, ਕੀ ਗੱਲ ਕੀ ਹੋਈ ਹੈ?
ਇਹ ਵਿਚਾਰੀ ਬਾਹਰ ਅੰਦਰ ਗਈ ਆ ਬੱਚੇ ਲੈ ਕੇ, ਬੰਦਾ ਇਹਦਾ ਅਮਲੀ ਸ਼ਮਲੀ ਆ ਵਿਚਾਰਾ, ਮੰਗ ਕੇ ਰੋਟੀ ਖਾਂਦੇ ਨੇ ਤੇ ਉੱਥੇ ਉਹ ਆਉਣ ਡਈ ਸੀਗੀ ਤੇ ਇਸ ਤਰ੍ਹਾਂ ਹੀ ਆ ਵੀ ਪਿੱਛੇ ਹੁਣ ਗੱਡੀ ਮਾਰੀ ਕਿ ਗਾੜੀਓਂ ਮਾਰੀ ਇਹਦੀ ਤੇ ਵਿਚਾਰੀ ਦੀ ਅੱਧਾ ਸਿਰ ਖੋਪਰੀ ਜਿਹੜੀ ਆ ਲੱਥ ਗਈ ਆ। ਤੇ ਇਹ ਆ ਵੀ ਕਾਰਵਾਈ ਕੀਤੀ ਜਾਵੇ ਕੋਈ, ਇਹ ਨਿੱਕੇ ਨਿੱਕੇ ਇਨਸਾਫ ਕੀਤਾ ਜਾਵੇ, ਨਿੱਕੇ ਨਿੱਕੇ ਬੱਚੇ ਨੇ, ਆ ਵੇ ਘਰ ਵਾਲਾ ਵੇ ਵੀ ਇਹਦਾ ਕੀ ਆ ਤੇ ਗਾੜੀ ਦੋ ਬੱਚੇ ਨੇ।
ਕੈਮਰੇ ਵਗੈਰਾ ਲੱਗੇ?
ਕੈਮਰੇ ਵਗੈਰਾ ਲੱਗੇ ਨੇ ਸਾਰੇ, ਉੱਥੇ ਰੁੱਖਾਂ ਤੱਕ ਕੈਮਰੇ ਲੱਗੇ ਨੇ।
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਆ?
ਹਾਂਜੀ, ਦਿੱਤੀ ਆ, ਸਲਾਹ ਦਿੱਤੀ ਆ।
ਦਿੱਤੀ ਆ? ਕੀ ਮੰਗ ਕਰਦੇ ਸਰਕਾਰ ਕੋਲੋਂ?
ਇਹ ਸਰਕਾਰ ਕੋਲੋਂ ਇਹੋ ਆਨੇ ਆ ਵੀ ਇਹ ਗਰੀਬ ਹੈਗੇ ਨੇ, ਐਵੇਂ ਵੀ ਇਹ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਬੱਚਿਆਂ ਦਾ ਇਨਸਾਫ ਕੀਤਾ ਜਾਵੇ।